ਇੰਨੀ ਦਿਨੀ I V F technology ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਦੱਸ ਦਈਏ ਕਿ I V F technology ਦੇ ਰਾਹੀਂ ਸਿੱਧੂ ਮੂਸੇਵਾਲੇ ਦੇ ਮਾਤਾ-ਪਿਤਾ ਵੱਲੋਂ ਬੱਚੇ ਨੂੰ ਜਨਮ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ, ਕੇਂਦਰ ਦੇ ਸਿਹਤ ਵਿਭਾਗ ਵੱਲੋਂ ਜਿਹੜਾ ਕਾਨੂੰਨ ਬਣਾਇਆ ਗਿਆ ਹੈ, ਜਿਸ ਵਿੱਚ ਇਹ ਪ੍ਰਾਵਧਾਨ ਰੱਖਿਆ ਗਿਆ ਹੈ, ਇੱਕੀ ਸਾਲ ਤੋਂ ਲੈ ਕੇ ਪੰਜਾਹ ਸਾਲ ਤੱਕ ਦੀ ਔਰਤ ਅਤੇ ਇੱਕੀ ਸਾਲ ਤੋਂ ਲੈ ਕੇ ਪਚਵੰਜਾ ਸਾਲ ਤੱਕ ਦਾ ਬੰਦਾ ਹੀ ਬੱਚਿਆਂ ਨੂੰ ਜਨਮ ਦੇ ਸਕਦਾ ਹੈ। ਇਸ ਵਿੱਚ ਇਹ ਵੀ ਕਿਹਾ ਗਿਆ ਹੈ, ਜੇਕਰ ਇਸ ਤੋਂ ਵੱਧ ਦੀ ਉਮਰ ਦੀ ਔਰਤ ਜਾਂ ਬੰਦਾ ਕਿਸੇ ਬੱਚੇ ਨੂੰ ਜਨਮ ਦਿੰਦਾ ਹੈ, ਕਾਨੂੰਨ ਦੀ ਉਲੰਘਣਾ ਹੋਵੇਗੀ। ਇਸ ਮੌਕੇ ਵਕੀਲ ਸੰਦੀਪ ਗੌਰ ਨੇ ਕਿਹਾ, ਜੇਕਰ ਸਜ਼ਾ ਹੁੰਦੀ ਹੈ ਤਾਂ ਤਿੰਨ ਸਾਲ ਤੋਂ ਲੈ ਕੇ ਅੱਠ ਸਾਲ ਤੱਕ ਦੀ ਸਜ਼ਾ ਹੈ ਜਿਹੜੀ ਹੋ ਸਕਦੀ ਹੈ, ਪੰਜ ਲੱਖ ਤੋਂ ਲੈ ਕੇ ਦਸ ਲੱਖ ਤੱਕ ਦਾ ਜੁਰਮਾਨਾ ਵੀ ਲੱਗ ਸਕਦਾ ਹੈ। ਇਸ ਮੌਕੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਸੁਪਰੀਮ ਕੋਰਟ ਦੇ ਸੀਨੀਅਰ ਵਕੀਲ ਸੰਦੀਪ ਗੌਰਸੀ ਨੇ ਮੀਡੀਆ ਨਾਲ ਜਾਣਕਾਰੀ ਸਾਂਝੀ ਕੀਤੀ।
ਜਿਹੜਾ ਕੇਂਦਰ ਸਰਕਾਰ ਦੇ ਹੈਲਥ ਡਿਪਾਰਟਮੈਂਟ ਨੇ ਇੱਕ ਨੋਟਿਸ ਪੰਜਾਬ ਸਰਕਾਰ ਦੇ ਹੈਲਥ ਡਿਪਾਰਟਮੈਂਟ ਨੂੰ ਭੇਜਿਆ ਹੈ, ਉਹਦੇ 'ਚ ਉਹਨਾਂ ਨੇ ਰਿਪੋਰਟ ਮੰਗੀ ਹੈ ਕਿ ਇਹਦੀ ਰਿਪੋਰਟ ਦਿੱਤੀ ਜਾਵੇ ਕਿ ਸੈਕਸ਼ਨ ਇੱਕੀ Assisted Reproductive Technology Regulation Act ਦੋ ਹਜ਼ਾਰ ਇੱਕੀ ਦਾ ਸੈਕਸ਼ਨ ਇੱਕੀ ਜੀ ਦੀ ਇਨਫਰਿੰਜਮੈਂਟ ਹੋਈ ਹੈ। ਉਹਦੇ ਮੁਤਾਬਕ ਇਹ ਸੀਗਾ ਕਿ ਕੋਈ ਵੀ ਲੇਡੀ ਜਿਹੜੀ ਇੱਕੀ ਸਾਲ ਤੋਂ ਘੱਟ ਹੋਵੇ ਤੇ ਪੰਜਾਹ ਸਾਲ ਅ, ਤੋਂ ਘੱਟ ਹੋਵੇ, ਮਤਲਬ ਜ਼ਿਆਦਾ ਨਹੀਂ ਹੋਣੀ ਚਾਹੀਦੀ, ਉਹ ਆਈਵੀਐਫ ਨਹੀਂ ਕਰਵਾ ਸਕਦੀ। ਸੋ ਸਿੱਧੂ ਮੂਸੇਵਾਲਾ ਦੀ ਜਿਹੜੀ ਮਾਤਾ ਹੈ, ਉਹਨਾਂ ਦੀ ਏਜ ਅਠਵੰਜਾ ਸਾਲ ਹੈ ਤੇ ਇਸ ਕਰਕੇ ਕੇਂਦਰ ਸਰਕਾਰ ਨੇ ਕੋਗਨੀਜੈਂਸ ਲੈ ਕੇ ਤੇ ਇਹ ਨੋਟਿਸ ਇਸ਼ੂ ਕੀਤਾ ਹੈ, ਜੋ ਕਿ ਪੰਜਾਬ ਸਰਕਾਰ ਤੋਂ ਰਿਪੋਰਟ ਮੰਗੀ ਹੈ ਕਿ ਇਹਦੇ ਬਾਰੇ ਰਿਪੋਰਟ ਦਿੱਤੀ ਜਾਵੇ।
ਇਸ ਤੋਂ ਬਾਅਦ ਇਹਦੇ 'ਚ ਮੁਸ਼ਕਲਾਂ ਵੱਧ ਸਕਦੀਆਂ ਜੀ, ਕੋਈ ਸਜ਼ਾ ਹੋਣ ਦਾ ਪ੍ਰਾਵਧਾਨ ਹੈਗਾ ਜਾਂ?
ਦੇਖੋ, ਇਹਦੇ ਵਿੱਚ ਇਹ ਹੈ ਕਿ ਜਿਹੜਾ ਆਈਵੀਐਫ ਸੈਂਟਰ ਹੈ, ਆਈਵੀਐਫ ਸੈਂਟਰ ਨੂੰ ਤਾਂ ਇਹ ਕਾਨੂੰਨ ਪਤਾ ਸੀਗਾ, ਕਿਉਂਕਿ ਜਦੋਂ ਉਹ ਆਪਣੀ ਰਜਿਸਟ੍ਰੇਸ਼ਨ ਕਰਵਾਉਂਦੇ ਆ, ਉਹਨਾਂ ਕੋਲ ਰੈਗੂਲੇਸ਼ਨ ਐਕਟ ਦੀ ਕਾਪੀ ਹੁੰਦੀ ਹੈ। ਉਹਦੇ ਵਿੱਚ ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਹੁੰਦਾ ਕਿ ਇੱਕੀ ਸਾਲ ਤੋਂ ਘੱਟ ਤੇ ਪੰਜਾਹ ਸਾਲ ਤੋਂ ਜ਼ਿਆਦਾ ਲੇਡੀ ਜਿਹੜੀ ਉਹ ਆਈਵੀਐਫ ਨਹੀਂ ਕਰਵਾ ਸਕਦੀ। ਸੋ ਇਹਦੇ ਵਿੱਚ ਹੁਣ ਦੇਖਣਾ ਇਹ ਹੈਗਾ ਕਿ ਪੰਜਾਬ ਸਰਕਾਰ ਦੀ ਰਿਪੋਰਟ ਕੀ ਆਉਂਦੀ ਹੈ। ਆਉਣ ਵਾਲੇ ਸਮੇਂ 'ਚ ਇਹ ਗੱਲ ਦੇਖੀ ਜਾਏਗੀ ਕਿ ਜੋ ਪੰਜਾਬ ਸਰਕਾਰ ਰਿਪੋਰਟ ਦਿੰਦੀ ਹੈ ਕਿ ਕਿਆ ਆਈਵੀਐਫ ਸੈਂਟਰ ਨੇ ਆ ਡਿਊਟੀਆਂ ਜਿਹੜੀਆਂ ਨੇ ਉਹਨਾਂ ਦੀ ਬਣਦੀ ਸੀਗੀ, ਉਹਨਾਂ ਨੇ ਸਿੱਧੂ ਦੇ ਪੇਰੈਂਟਸ ਨੂੰ ਇਹ ਗੱਲ ਦੱਸੀ ਸੀ ਵੀ ਇਹ ਲਾਅ ਟੁੱਟ ਰਿਹਾ ਹੈ ਕਿ ਨਹੀਂ ਦੱਸੀ ਸੀ। ਜੇ ਦੱਸੀ ਸੀ ਤਾਂ ਸਿੱਧੂ ਮੂਸੇਵਾਲਾ ਦੇ ਪੇਰੈਂਟਸ ਪਲੱਸ ਆਈਵੀਐਫ ਸੈਂਟਰ ਦੋਵੇਂ ਰਿਸਪੌਂਸੀਬਲ ਹੋਣਗੇ ਤੇ ਜੇ ਨਹੀਂ ਦੱਸੀ ਸੀ ਤਾਂ ਫਿਰ ਆਈਵੀਐਫ ਸੈਂਟਰ ਕੱਲਾ ਰਿਸਪੌਂਸੀਬਲ।
ਉਹਨਾਂ ਕਿਹਾ, ਇਸ ਵਿੱਚ ਜੋ ਕਾਨੂੰਨ ਬਣਾਇਆ ਗਿਆ ਹੈ, ਉਸ ਵਿੱਚ ਜਿਹੜਾ ਸਜ਼ਾਵਾਂ ਪ੍ਰਾਵਧਾਨ ਰੱਖਿਆ ਗਿਆ ਹੈ, ਤਿੰਨ ਸਾਲ ਤੋਂ ਲੈ ਕੇ ਅੱਠ ਸਾਲ ਤੱਕ ਦੀ ਸਜ਼ਾ, ਪੰਜ ਲੱਖ ਤੋਂ ਲੈ ਕੇ ਦਸ ਲੱਖ ਤੱਕ ਦਾ ਜੁਰਮਾਨਾ ਹੋ ਸਕਦਾ ਹੈ। Bureau report, Ludhiana live.